ਇਸ ਸੜਾਂ ਦੀ ਕਰੋਪੀ ਦੇ ਦੌਰਾਨ ਜਿੱਥੇ ਸਾਡੇ ਪੰਜਾਬ ਦੀਆਂ ਫਸਲਾਂ ਡੁੱਬੀਆਂ ਨੇ ਸਾਡੇ ਪਸ਼ੂਧਨ ਦਾ ਨੁਕਸਾਨ ਹੋਇਆ ਲੋਕਾਂ ਦੇ ਘਰ ਡੈਮਸ ਹੋਏ ਨੇ ਉਥੇ ਨਾਲ ਦੀ ਨਾਲ ਜਿਹੜੀ ਸਭ ਤੋਂ ਦੁਖਦਾਈਕ ਜਿਹੜਾ ਵਰਤਾਰਾ ਇਸ ਹੜ੍ਹਾਂ ਦੇ ਦੌਰਾਨ ਵਾਪਰਿਆ ਉਹ ਇਹ ਹੈ ਕਿ ਸਾਡੀਆਂ ਬਹੁਤ ਕੀਮਤੀ ਜ਼ਾਨਾਂ ਜਿਹੜੀਆਂ ਇਸ ਸੰਸਾਰ ਤੋਂ ਚਲੀ ਗਈਆਂ ਉਹ ਪਾਣੀ ਚ ਡੁੱਰ ਗਏ ਔਰ ਮਾ ਜੁਗ ਮੁੱਖ ਮੰਤਰੀ ਸਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਬਹੁਤ ਜਲਦੀ ਪਹਿਲ ਕਦਮੀ ਲੈਂਦਿਆਂ ਉਹਨਾਂ ਪਰਿਵਾਰਾਂ ਦੇ ਲਈ ਜਿਹੜੀ ਆਰਥਿਕ ਸਹਾਇਤਾ ਦੀ ਲੋੜ ਚ ਉਹ ਉਹਦੀ ਸ਼ੁਰੂਆਤ ਕੀਤੀ ਆ ਸੋ ਅ ਅੱਜ 8 ਪਰਿਵਾਰ ਨੇ ਸਾਡੇ ਪਠਾਨਕੋਟ ਜ਼ਿਲ੍ਹੇ ਦੇ ਜਿਹੜੇ ਹਣਾ ਚ ਜਿਨ੍ਹਾਂ ਦੇ ਜੀ ਰੁੜੇ ਆ ਉਹਨਾਂ ਚ 4 ਪਰਿਵਾਰਾਂ ਦੇ ਲਈ ਜਿਹੜਾ ਸਾਡਾ ਨੌਜਵਾਨ ਅੱਤੇਪੁਰ ਤੋਂ ਅ ਮਤਲਬ ਇੱਕ ਸੀਗੇ ਇੱਕ ਰਾਜਪੁਰੇ ਤੋਂ ਇੱਕ ਬੱਚਾ ਉਹ ਉਹਦੇ ਨਾਲ ਪੂਆ ਤੇ ਇੱਕ ਸਾਡਾ ਹੋਰ ਬੱਚਾ ਜਿਹੜਾ ਢਾਂਗੂਸਰਾ ਖਾੜ ਦੇ ਵਿੱਚ ਰੁੜ ਗਿਆ ਸੀ ਉਹਨਾਂ ਦੇ ਵਾਰਸਾਂ ਨੂੰ 4-4 ਲੱਖ ਰੁਪਏ ਦੇ ਜਿਹੜੇ ਚੈੱਕ ਨੇ ਉਹ ਅੱਜ ਪੰਜਾਬ ਸਰਕਾਰ ਵੱਲੋਂ ਦਿੱਤੇ ਗਏ ਆ ਸੋ ਮੈਂ ਡਿਪਟੀ ਕਮਿਸ਼ਨਰ ਪਠਾਨਕੋਟ ਜੀ ਦਾ ਔਰ ਖਾਸ ਕਰਕੇ ਸਾਰੀ ਉਹਨਾਂ ਦੀ ਟੀਮ ਦਾ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਾਂਗਾ ਕਿ ਵੀ ਉਹਨਾਂ ਨੇ ਬਹੁਤ ਜਲਦੀ ਇਹ ਚੈੱਕ ਤਿਆਰ ਕੀਤੇ ਆ ਉਹਨਾਂ ਦੀ ਸਾਰੀ ਨਿਸ਼ਾਨਦੇਹੀ ਕਰਕੇ ਔਰ ਪੰਜਾਬ ਦੇ ਵਿੱਚ ਪਠਾਨਕੋਟ ਪਹਿਲਾ ਜ਼ਿਲ੍ਹਾ ਆ ਜਿੱਨੇ ਸ਼ੁਰੂਆਤ ਕੀਤੀ ਆ ਔਰ ਜਿਹੜੇ ਰਹਿੰਦੇ ਚਾਰ ਪਰਿਵਾਰ ਨੇ ਉਹ ਗੁੱਜਰ ਪਰਿਵਾਰ ਨੇ ਉਹਨਾਂ ਦੇ ਡਾਕੂਮੈਂਟ ਅਜੇ ਤੱਕ تصਦੀਕ ਨਹੀਂ ਹੋ ਰਹੇ ਉਹ ਵੀ ਅਸੀਂ ਕਰ ਲਵਾਵਾਂਗੇ ਜੇ ਡਾਕੂਮੈਂਟ ਨਾ ਵੀ ਮਿਲਣਗੇ ਤਾਂ ਵੀ ਕੋਈ ਨਾ ਕੋਈ ਚਾਰਾ ਅਸੀਂ ਕੱਢ ਕੇ ਉਹਨਾਂ ਦੇ ਜਿਹੜੇ ਪਰਿਵਾਰਾਂ ਦੇ ਜੀ ਇਸ ਪਾਣੀ ਤੇ ਫਲੱਡ ਚ ਡੁੱਰੇ ਉਹਨਾਂ ਨੂੰ ਇਹ ਆਰਥਿਕ ਸਹਾਇਤਾ ਜਲਦੀ ਤੋਂ ਜਲਦੀ ਦੇਣ ਦੇ ਲਈ ਉਹਦੀ ਵੀ ਤਿਆਰੀ ਕਰ ਰਹੇ ਹਾਂ ਸੋ ਸਾਡੀਆਂ ਬਹੁਤ ਡੂੰਘੀਆਂ ਹਮਦਰਦੀਆਂ ਨੇ ਇਹਨਾਂ ਪਰਿਵਾਰਾਂ ਦੇ ਨਾਲ ਜਿਨ੍ਹਾਂ ਦੇ ਜੀ ਇਸ ਦੁਨੀਆ ਤੋਂ ਚਲੇ ਗਏ ਆ ਔਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਾਂਗਾ ਕਿ ਨਾ ਪਰਿਵਾਰਾਂ ਨੂੰ ਇਸ ਸੰਕਟ ਚੋਂ ਕੱਢਣ ਦੇ ਲਈ ਉਹ ਆਪਣਾ ਅਸੀਰਵਾਦ ਦੇਣ ਬਰ ਬਖਸ਼ਣ ਤੇ ਸਰਕਾਰ ਇਹਨਾਂ ਸਾਰੇ ਪਰਿਵਾਰਾਂ ਨਾਲ